ਨੇ ਪੈਕੇਜ ਕਿੱਥੇ ਆ ਇਹ ਕੀ ਪੈਕੇਜ ਥੋੜੀ ਆ ਇਹ ਇਹ ਤਾਂ ਪਹਿਲੀ ਮੁੱਢਲੀ ਸੇਵਾ ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਸ਼ਤੀਆਂ ਚਲਾਉਣੀਆਂ ਐ ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ ਤੁਹਾਨੂੰ ਕੋਈ ਹੋਰ ਵੀ ਮਾਈਕ ਪਾਓ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ ਸਰਕਾਰ ਲਈ ਪੈਸਾ ਐ ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਹੋਣਾ ਐ ਜੀ ਤੇ ਜਿਵੇਂ આરોਪ ਲਗਾਈ ਜਾਂਦੇ ਪੰਜਾਬੀ ਪੰਜਾਬੀ ਦੇਸ਼ ਦੀ ਪੰਜਾਬ ਦੀ ਪੇਸ਼ਤੀ ਦਿੱਤੀ ਗਈ ਹੈ ਪੰਜਾਬ ਦੀ ਪੇਸ਼ਤੀ ਦੀ ਗੱਲ ਕੀਤੀ ਗਈ ਹੈ ਕਿਹਨੇ ਮੁੰਡਿਆ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ ਮੁੰਡਿਆ ਨਹੀਂ ਨਹੀਂ ਮੁੰਡਿਆ ਪੰਜਾਬ ਮੁੰਡਿਆ ਹੀ ਕੱਲਾ ਪੰਜਾਬ ਆ ਕਮਾਲ ਕਰ ਦਿੱਤ ਨਹੀਂਓ ਯਾਰ ਹੂੰ ਬਾਕੀ ਤੁਸੀਂ ਪੰਜਾਬੀ ਨਹੀਂਗੇ ਹੂੰ 12000 ਜਾਂ 12000 ਕਰੋੜ ਦੇ ਕਿਸਾ ਨੂੰ ਮਨੀਸ਼ ਸੋਰੀਆ ਇੱਕ ਮੇਰੀ ਗੱਲ ਸਮਝੋ ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹਿ ਤੇ ਹੋਣਾ ਨਹੀਂ ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ ਰੋਕੀਆਂ ਸੀ ਗੱਡੀਆਂ ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਪੰਜਾਬ ਤੋਂ ਦੂਰ ਰੱਖੀ ਇਹ ਕੰਮ ਅਸਹੀ ਨਹੀਂ ਹੋਣ ਦੇਣਾ ਹਾਂ ਸਾਡੀ ਯਾਰ ਖੇਡਾਂ ਸੋਧੀਆਂ ਮੈਂ ਮਦਦ ਮਦਦ ਚਾਹੀਦੀ ਹੈ ਤੁਹਾਨੂੰ ਕੀ ਲੱਗਦਾ ਪੰਜਾਬ ਦਾ ਸੋਧੀਆਂ ਨੂੰ ਪੁੱਛ ਕਾਉਣਾ ਤੂੰ ਹੈ ਮੰਤਰੀ ਸਾਹਿਬ ਉਹ ਤੁਸੀਂ ਤੁਸੀਂ ਲੁੱਟਣ ਆਏ ਹੋ ਆ ਤੁਹਾਨੂੰ ਤਾਂ ਮੌਕਾ ਮਿਲਿਆ ਔਰ ਤੁਸੀਂ ਲੁੱਟਣ ਬੈਠੇ ਹੋ ਤੁਹਾਨੂੰ ਭਜਾਵਾਂਗੇ ਔਰਿਓ ਕਹਿੰਦੇ ਜੇ ਭਾਜਪੀ ਨੇ ਕੁਝ ਕਰਨਾ ਸੀ ਤਾਂ ਪੈਸੇ ਦੇ ਦਿੰਦੇ 20000 ਨਾ ਪੰਜਾਬ ਦਾ ਦੇ ਦੇਣਾ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ ਕਿੰਨਾ ਘੱਟ ਪੈਸਾ ਕੋਈ ਯਾਰ ਤੁਸੀਂ ਸੋਧੀਆਂ ਦੀ ਕਿਉਂ ਗੱਲ ਕਰਦੇ ਹੋ ਸੋਧੀਆਂ ਪੰਜਾਬ ਦਾ ਹੈ ਮੰਤਰੀ ਸਾਹਿਬ ਸੋਧੀਆਂ ਸਵਾਲ ਕਰੂਗਾ ਸਾਨੂੰ ਮੰਤਰੀ ਸਾਹਿਬ ਉਹ ਕਿੱਥੇ ਦਾ ਹੈ ਪਤਾ ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ ਦਿੱਲੀ ਦਿੱਲੀ ਤੋਂ ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ ਕਹਿੰਦੇ ਪਰ ਪੰਜਾਬ ਦੀ ਉਹ ਉੱਥੇ ਬਹਿ ਕੇ ਕੰਨੀ ਕੰਨੀ ਗੱਲ ਕਰਾਂਗੇ ਨੇ ਪੈਕੇਜ ਕਿੱਥੇ ਆ ਇਹ ਕੀ ਪੈਕੇਜ ਥੋੜੀ ਆ ਇਹ ਇਹ ਤਾਂ ਪਹਿਲੀ ਮੁੱਢਲੀ ਸੇਵਾ ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਸ਼ਤੀਆਂ ਚਲਾਉਣੀਆਂ ਐ ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ ਤੁਹਾਨੂੰ ਕੋਈ ਹੋਰ ਵੀ ਮੈਂ ਪੜਾਉਂ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ ਸਰਕਾਰ ਲਈ ਪੈਸਾ ਐ ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਵੀ ਆਉਣਾ ਐ ਜੀ ਨਹੀਂ ਜਿਵੇਂ આરોਪ ਲਗਾਈ ਜਾਂਦੇ ਉਹਨਾਂ ਦਾ ਵੀ ਜਵਾਬ ਵੀ ਦੇ ਦਿੱਤੀ ਗਿਆ ਪੰਜਾਬ ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈ ਕਿਹਨੇ ਮੁੰਡਿਆ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ ਮੁੰਡਿਆ ਨਹੀਂ ਨਹੀਂ ਮੁੰਡਿਆ ਪੰਜਾਬ ਆ ਮੁੰਡਿਆ ਹੀ ਗੱਲਾਂ ਪੰਜਾਬ ਆ ਕਮਾਲ ਕਰ ਦਿੱਤਾ ਨਹੀਂਓ ਯਾਰ ਹੂੰ ਬਾਕੀ ਤੁਸੀਂ ਪੰਜਾਬੀ ਨਹੀਂਗੇ ਹੂੰ ਮਨੀਸ਼ ਰਾਜਾ 12000 ਕਰੋੜ ਦੇ ਕਿ ਸਰ ਮਨੀਸ਼ ਸੋਧਿਆ ਇੱਕ ਮੇਰੀ ਗੱਲ ਸਮਝੋ ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹਿ ਤੇ ਹੋਣਾ ਨਹੀਂ ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ ਰੋਕੀਆਂ ਸੀ ਗੱਡੀਆਂ ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜਿਹਨੂੰ ਕਿਸ ਤਰੀਕੇ ਨਾ ਪੰਜਾਬ ਤੋਂ ਦੂਰ ਰੱਖੀਏ ਇਹ ਕੰਮ ਅਸੀਂ ਨਹੀਂ ਹੋਣ ਦੇਣਾ ਹੁਣ ਸਾਡੀ ਯਾਰ ਖੇਡਾ ਸੋਧੀਆਂ ਮੈਂ ਨਹੀਂ ਮਾਦਾ ਚਲੂ ਕਰੀਂ ਕਿਉਂ ਕੀ ਲੱਗਦਾ ਪੰਜਾਬ ਦਾ ਸੋਧੀਆਂ ਨੂੰ ਪੁੱਛੇ ਕੌਣ ਆ ਤੂੰ ਏ ਮੰਤਰੀ ਸਾਹਿਬ ਉਹ ਕੋ ਤੁਸੀਂ ਤੁਸੀਂ ਲੁੱਟਣਾ ਹੀ ਹੋਇਆ ਥੋਨੂੰ ਤਾਂ ਮੌਕਾ ਮਿਲਿਆ ਔਰੇ ਤੁਸੀਂ ਲੁੱਟਣ ਬੈਠੇ ਹੋ ਤੁਹਾਨੂੰ ਭਜਾਵਾਂਗੇ ਔਰੇ ਕਹਿੰਦੇ ਜੇ ਭਾਪੀ ਨੇ ਕੁਝ ਕਰਨਾ ਸੀ ਤਾਂ ਪੈਸੇ ਦੇ ਬੰਦੇ 20 ਜਾਨ ਮਸਤ ਪੰਜਾਬ ਦਾ ਦੇ ਦੇਣਾ ਸੀ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ ਇੰਨਾ ਘੱਟ ਪੈਸਾ ਕਿਉਂ ਕੋਈ ਯਾਰ ਤੁਸੀਂ ਸੋਧੀਆਂ ਦੀ ਕਿਉਂ ਗੱਲ ਕਰਦੇ ਹੋ ਸੋਧੀਆਂ ਪੰਜਾਬ ਦਾ ਹੈ ਮੰਤਰੀ ਸਾਹਿਬ ਸੋਧੀਆਂ ਸਵਾਲ ਕਰੂਗਾ ਸਾਨੂੰ ਮੰਤਰੀ ਸਾਹਿਬ ਉਹ ਕਿੱਥੇ ਦਾ ਹੈ ਪਤਾ ਪਹਿਲਾਂ ਮੈਨੂੰ ਦੱਸੋ ਕਿੱਥੇ ਦਾ ਉਹ ਦਿੱਲੀ ਦਿੱਲੀ ਤੋਂ ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ ਕਹਿੰਦੇ ਪਰ ਪੰਜਾਬ ਦੀ ਹੈ ਉੱਥੇ ਬਹਿ ਕੇ ਕੰਨੀ ਕੰਨੀ ਗੱਲ ਕਰਾਂਗੇ